ਦਰਜ਼ੀ ਅਤੇ ਹਾਥੀ।
ਇੱਕ ਨਗਰ ਦੇ ਰਾਜੇ ਕੋਲ ਇੱਕ ਹਾਥੀ ਸੀ। ਉਸ ਦਾ ਮਹਾਵਤ ਰੋਜ਼ ਹੀ ਹਾਥੀ ਨੂੰ ਨਦੀ ਉੱਤੇ ਪਾਣੀ ਪਿਆਉਣ ਤੇ ਨਹਾਉਣ ਲਈ ਲੈ ਕੇ ਜਾਂਦਾ ਸੀ। ਨਦੀ ਦਾ ਰਸਤਾ ਇੱਕ ਬਾਜ਼ਾਰ ਵਿੱਚੋਂ ਲੰਘਦਾ ਸੀ। ਬਾਜ਼ਾਰ ਵਿੱਚ ਇੱਕ ਦਰਜੀ ਦੀ ਦੁਕਾਨ ਸੀ। ਹਾਥੀ ਜਦੋਂ ਵੀ ਦਰਜੀ ਦੀ ਦੁਕਾਨ ਕੋਲ ਪਹੁੰਚਦਾ ਤਾਂ ਦਰਜੀ ਰੋਜ਼ ਹੀ ਉਸ ਨੂੰ ਕੁਝ ਨਾ ਕੁਝ ਖਾਣ ਨੂੰ ਦਿੰਦਾ ਸੀ। ਇੱਕ ਦਿਨ ਦਰਜੀ ਘਰ ਦੀ ਕਿਸੇ ਪਰੇਸ਼ਾਨੀ ਦੇ ਕਾਰਨ ਕਿਸੇ ਗੱਲ ਤੋਂ ਖਿਝਿਆ ਹੋਇਆ ਸੀ। ਹਰ ਰੋਜ਼ ਦੀ ਤਰ੍ਹਾਂ ਉਸ ਦਿਨ ਵੀ ਹਾਥੀ ਜਦੋਂ ਦਰਜੀ ਦੀ ਦੁਕਾਨ ਅੱਗੇ ਆ ਕੇ ਖੜ੍ਹਾ ਹੋਇਆ ਅਤੇ ਕੁਝ ਲੈਣ ਲਈ ਆਪਣੀ ਸੁੰਡ ਦਰਜੀ ਅੱਗੇ ਕੀਤੀ, ਖਿਝੇ ਹੋਏ ਦਰਜੀ ਨੇ ਸੂਈ ਹਾਥੀ ਦੀ ਸੁੰਡ ਉੱਤੇ ਚੋਭ ਦਿੱਤੀ। ਜਿਉਂ ਹੀ ਸੂਈ ਹਾਥੀ ਦੀ ਸੁੰਡ ਤੇ ਚੁੱਭੀ ਤਾਂ ਹਾਥੀ ਨੂੰ ਬਹੁਤ ਪੀੜ ਹੋਈ, ਪਰ ਹਾਥੀ ਚੁੱਪਚਾਪ ਅੱਗੇ ਨੂੰ ਚਲਾ ਗਿਆ। ਹਾਥੀ ਨਦੀ ਤੇ ਗਿਆ। ਉਹ ਨਦੀ ਵਿੱਚ ਨਹਾਇਆ ਤੇ ਰੱਜ ਕੇ ਪਾਣੀ ਪੀਤਾ। ਵਾਪਸ ਆਉਣ ਤੋਂ ਪਹਿਲਾਂ ਉਸਨੇ ਨਦੀ ਤੋਂ ਆਪਣੀ ਸੁੰਡ ਵਿੱਚ ਚਿੱਕੜ ਭਰ ਲਿਆ। ਵਾਪਸੀ ਉੱਤੇ ਜਿਉਂ ਹੀ ਉਹ ਦਰਜੀ ਦੀ ਦੁਕਾਨ ਅੱਗੇ ਪਹੁੰਚਿਆ ਤਾਂ ਉਸਨੇ ਸਾਰਾ ਚਿੱਕੜ ਦਰਜੀ ਦੀ ਦੁਕਾਨ ਵਿੱਚ ਸੁੱਟ ਦਿੱਤਾ। ਦਰਜੀ ਦੀ ਦੁਕਾਨ ਦੇ ਸਾਰੇ ਕੱਪੜੇ ਖਰਾਬ ਹੋ ਗਏ। ਦਰਜੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ। ਉਸਨੇ ਆਪਣੀ ਮੂਰਖਤਾ ਕਾਰਨ ਆਪਣਾ ਬਹੁਤ ਨੁਕਸਾਨ ਕਰਵਾ ਲਿਆ ਸੀ। ਹੁਣ ਉਹ ਆਪਣੀ ਗਲਤੀ ਉੱਤੇ ਬਹੁਤ ਪਛਤਾ ਰਿਹਾ ਸੀ। ਸਿੱਖਿਆ: ਜਿਹਾ ਕਰੋਗੇ, ਤਿਹਾ ਭਰੋਗੇ।
ਬੱਚਿਓ, ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ।